ਦੁਆਬੇ ਦੀ ਮਸ਼ਹੂਰ ਵਿੱਦਿਅਕ ਸੰਸਥਾ ਦਾ ਨਾਂ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ। ਖਾਲਸਾ ਹਾਈ ਸਕੂਲ ਮਾਹਿਲਪੁਰ ਦੀਆਂ ਸ਼ਾਨਦਾਰ ਪ੍ਰਾਪਤੀਆਂ ਨੂੰ ਦੇਖਦਿਆਂ ਇਲਾਕੇ ਦੀਆਂ ਅਗਾਂਹਵਧੂ ਸੋਚ ਵਾਲੀਆਂ ਸ਼ਖਸੀਅਤਾਂ ਨੇ ਉੱਨੀ ਸੌ ਛਿਆਲੀ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ ਦੀ ਸਥਾਪਨਾ ਕੀਤੀ। ਸਿੱਖ ਵਿੱਦਿਅਕ ਕੌਂਸਲ ਦੇ ਬਾਨੀ ਪ੍ਰਧਾਨ ਸੰਤ ਹਰੀ ਸਿੰਘ ਜੀ ਕਹਾਰਪੁਰੀ ਨੇ ਆਪਣੇ ਸਭ ਸ਼ਰਧਾਲੂਆਂ ਨੂੰ ਇਸ ਸੇਵਾ ਵਿੱਚ ਲਾਇਆ। ਇਸੇ ਤਰ੍ਹਾਂ ਕਾਲਜ ਦੇ ਬਾਨੀ ਪ੍ਰਿੰਸੀਪਲ ਹਰਭਜਨ ਸਿੰਘ ਨੇ ਆਪਣਾ ਸਾਰਾ ਕੁਝ ਇਸ ਸੰਸਥਾ ਦੇ ਲੇਖੇ ਲਾ ਕੇ ਸਾਰੀ ਉਮਰ ਮੁਫਤ ਸੇਵਾ ਕੀਤੀ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ ਵਿੱਚ ਵਸਦਾ ਕਸਬਾ ਮਾਹਿਲਪੁਰ ਤੇ ਮਾਹਿਲਪੁਰ ਦੀ ਇਹ ਸੰਸਥਾ ਦੇਸ਼ ਦੁਨੀਆ ਵਿੱਚ ਸਤਿਕਾਰੀ ਜਾਂਦੀ ਹੈ। ਖਾਲਸਾ ਕਾਲਜ ਮਾਹਿਲਪੁਰ ਤੋਂ ਤਿਆਰ ਹੋਈ ਪਨੀਰੀ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਆਪਣੇ ਸ਼ਾਨਦਾਰ ਕਾਰਜਾਂ ਨਾਲ ਮਾਣ ਸਨਮਾਨ ਪ੍ਰਾਪਤ ਕਰਦੀ ਹੈ। ਆਓ ਦੇਖੀਏ ਉਸ ਸੰਸਥਾ ਨੂੰ ਜਿੱਥੇ ਵੰਡਦੇ ਨੇ ਗਿਆਨ ਵਿਗਿਆਨ ਦੀਆਂ ਰੌਸ਼ਨ ਕਿਰਨਾਂ।
ਸ਼੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ ਨੂੰ ਸਲੂਟ ਕਰਦੇ ਹੋਏ ਇਸ ਸੰਸਥਾ ਦੀਆਂ ਪਈਆਂ ਪੈੜਾਂ ਨੂੰ ਯਾਦ ਕਰਦੇ ਹਾਂ ਤੇ ਸੰਸਥਾ ਦੁਆਰਾ ਸਥਾਪਿਤ ਕੀਤੇ ਵੱਖ-ਵੱਖ ਵਿੰਗ, ਵੱਖ-ਵੱਖ ਕਾਰਜ ਇਸ ਇਲਾਕੇ ਦੇ ਵਿਦਿਆਰਥੀਆਂ ਨੂੰ ਸ਼ਾਨਦਾਰ ਮੰਜ਼ਲਾਂ ਪ੍ਰਦਾਨ ਕਰਦੇ ਨੇ। ਕਾਲਜ ਦੇ ਵੱਖ-ਵੱਖ ਵਿੰਗਾਂ ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਸਾਨੂੰ ਮਿਲਦਾ ਹੈ ਬਹੁਤ ਹੀ ਸਾਜ਼ਗਾਰ ਵਾਤਾਵਰਣ ਤੇ ਉਹ ਵਾਤਾਵਰਣ ਸਾਨੂੰ ਕਰਦਾ ਹੈ ਪੜ੍ਹਨ ਲਈ ਤਿਆਰ। ਤੇ ਆਓ ਵੱਖ-ਵੱਖ ਲੈਬਸ ਦੀ ਜਾਣਕਾਰੀ ਪ੍ਰਾਪਤ ਕਰੀਏ। ਕਾਲਜ ਦੀ ਸ਼ਾਨਦਾਰ ਲਾਇਬ੍ਰੇਰੀ, ਜਿੱਥੇ ਮੌਜੂਦ ਨੇ ਲੱਖਾਂ ਕੀਮਤੀ ਕਿਤਾਬਾਂ, ਅਖਬਾਰਾਂ, ਰਸਾਲੇ ਤੇ ਪਤਾ ਨਹੀਂ ਹੋਰ ਕਿੰਨਾ ਕੁਝ। ਜਦੋਂ ਅਸੀਂ ਆਪਣੇ ਗਿਆਨ ਦੇ ਭੰਡਾਰੇ ਨੂੰ ਵਿਸ਼ਾਲ ਕਰਦੇ ਹਾਂ ਤਾਂ ਸਾਨੂੰ ਦਿਸਦੀ ਹੈ ਲਾਇਬ੍ਰੇਰੀ, ਬਹੁਤ ਹੀ ਸ਼ਾਂਤ ਵਾਤਾਵਰਣ ਤੇ ਹਰ ਵਿਦਿਆਰਥੀ ਆਪੋ ਆਪਣੀ ਅਧਿਐਨ ਵਿੱਚ ਰੁੱਝਿਆ ਦਿਖਾਈ ਦਿੰਦਾ ਹੈ। ਸਿੱਖ ਵਿੱਦਿਆ ਕੌਂਸਲ ਦੇ ਸ਼ਾਨਦਾਰ ਉਪਰਾਲਿਆਂ ਵਿੱਚ ਖਾਲਸਾ ਕਾਲਜ ਮਾਹਿਲਪੁਰ ਵਿੱਚ ਫਿਜ਼ੀਕਲ ਡਿਪਾਰਟਮੈਂਟ, ਪੰਜਾਬੀ ਵਿਭਾਗ, ਫਿਜ਼ਿਕਸ ਵਿਭਾਗ, ਕੈਮਿਸਟਰੀ ਵਿਭਾਗ ਤੇ ਹਰ ਖੇਤਰ ਦੇ ਵਿਭਾਗ ਇੱਥੇ ਮੌਜੂਦ ਨੇ ਤੇ ਉਹਨਾਂ ਵਿਭਾਗਾਂ ਨੂੰ ਸੰਚਾਲਿਤ ਕਰਨ ਵਾਲੇ, ਸ਼ਾਨਦਾਰ ਕਾਰਜ ਕਰਨ ਵਾਲੇ ਔਰ ਮਿਹਨਤੀ ਪ੍ਰੋਫੈਸਰ ਵੀ ਮੌਜੂਦ ਨੇ। ਜਦੋਂ ਅਸੀਂ ਲੈਬਸ ਵਿੱਚ ਜਾਂਦੇ ਹਾਂ ਤੇ ਵੱਖ-ਵੱਖ ਖੇਤਰ ਦੇ ਵਿੱਚ ਜੁਟੇ ਹੋਏ ਪ੍ਰੋਫੈਸਰ ਤੇ ਵਿਦਿਆਰਥੀ ਦਿਖਾਈ ਦਿੰਦੇ ਨੇ। ਕਾਲਜ ਵਿੱਚ ਸੱਭਿਆਚਾਰਕ ਸਰਗਰਮੀਆਂ, ਸਾਹਿਤਕ ਸਰਗਰਮੀਆਂ ਤੇ ਵਿੱਦਿਅਕ ਮੁਕਾਬਲੇ, ਉਹਨਾਂ ਮੁਕਾਬਲਿਆਂ ਵਿੱਚ ਭਾਗ ਲੈਂਦੇ ਵਿਦਿਆਰਥੀ ਜਦੋਂ ਮਿਹਨਤ ਕਰਦੇ ਹਨ ਤੇ ਉਹ ਮਿਹਨਤ ਦੀ ਘਾਲਣਾ ਦੇ ਸਦਕਾ ਪਹਿਲੀਆਂ ਥਾਵਾਂ ਹਾਸਲ ਕਰਦੇ ਨੇ। ਇੱਥੇ ਹੀ ਬਸ ਨਹੀਂ, ਸਗੋਂ ਵਿੱਦਿਅਕ ਖੇਤਰ ਵਿੱਚ ਜਦੋਂ ਯੂਨੀਵਰਸਿਟੀ ਦੀ ਮੈਰਿਟ ਲਿਸਟ ਦੇਖੀ ਜਾਂਦੀ ਹੈ, ਵੱਖ-ਵੱਖ ਵਿਸ਼ਿਆਂ ਦੇ ਵਿੱਚ ਵਿਦਿਆਰਥੀ ਮੈਰਿਟ ਹਾਸਲ ਕਰਦੇ ਨੇ। ਕਿਤੇ ਕਿਤੇ ਵਿਦਿਆਰਥੀ ਫੈਸ਼ਨ ਡਿਜ਼ਾਈਨਿੰਗ ਕਰ ਰਹੇ ਰਹੇ ਨੇ ਤੇ ਕਿਤੇ ਵਿਦਿਆਰਥੀ ਖੇਡਾਂ ਖੇਡ ਰਹੇ ਨੇ ਤੇ ਕਿਤੇ ਵਿਦਿਆਰਥੀ ਨੱਚ ਟੱਪ ਰਹੇ ਨੇ। ਫੁੱਟਬਾਲ ਦੀ ਧਰਤੀ ਤੇ ਫੁੱਟਬਾਲ ਦੀ ਨਰਸਰੀ ਇਲਾਕਾ ਮਾਹਿਲਪੁਰ ਤੇ ਇਸ ਇਲਾਕੇ ਦਾ ਪ੍ਰਸਿੱਧ ਕਾਲਜ ਖਾਲਸਾ ਕਾਲਜ ਮਾਹਿਲਪੁਰ, ਜਿਸ ਦੇ ਮੈਦਾਨਾਂ ਨੇ ਪੈਦਾ ਕੀਤੇ ਨੇ ਓਲੰਪੀਅਨ ਜਰਨੈਲ ਸਿੰਘ ਤੇ ਅਰਜਨ ਅਵਾਰਡ ਵਿਨਰ ਗੁਰਦੇਵ ਸਿੰਘ ਗਿੱਲ ਤੇ ਅਨੇਕਾਂ ਹੋਰ ਫੁੱਟਬਾਲਰ, ਜਿਨ੍ਹਾਂ ਨੇ ਭਾਰਤੀ ਟੀਮ ਦੇ ਵਿੱਚ ਸ਼ਾਨਦਾਰ ਪ੍ਰਾਪਤੀਆਂ ਕੀਤੀਆਂ ਨੇ। ਕਾਲਜ ਦੇ ਮੈਦਾਨ ਤਿਆਰ ਕਰਦੇ ਨੇ ਕੌਮਾਂਤਰੀ ਪੱਧਰ ਦੇ ਐਥਲੀਟ, ਖਿਡਾਰੀ ਤੇ ਵੱਖ-ਵੱਖ ਖੇਡਾਂ ਦੇ ਖਿਡਾਰੀ, ਜਿਹੜੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੱਕ ਮੱਲਾਂ ਮਾਰ ਕੇ ਇਸ ਸੰਸਥਾ ਦਾ ਨਾਮ ਰੌਸ਼ਨ ਕਰਦੇ ਨੇ। ਮਾਦਰੀ ਅਮਨਦੀਪ ਪਵੇਲੀਅਨ, ਖਾਲਸਾ ਕਾਲਜ ਦੇ ਸਾਹਮਣੇ ਵਾਲੀ ਗਰਾਊਂਡ ਦੇ ਸਾਹਮਣੇ ਇਹ ਪਵੇਲੀਅਨ ਉਸਾਰਿਆ ਗਿਆ ਹੈ। ਨੈਸ਼ਨਲ ਅਵਾਰਡੀ ਟੀਚਰ ਤੇ ਉੱਘੇ ਲੇਖਕ ਗਿਆਨੀ ਹਰਕੇਵਲ ਸਿੰਘ ਸੈਲਾਨੀ ਹੋਰਾਂ ਦੇ ਪਰਿਵਾਰ ਵੱਲੋਂ। ਮਾਦਰੀ ਏ ਸਿੰਘ, ਜਿਨ੍ਹਾਂ ਨੇ ਐਥਲੈਟਿਕਸ ਦੇ ਵਿੱਚ ਅਰਜਨ ਅਵਾਰਡ ਹਾਸਲ ਕੀਤਾ, ਔਰ ਅਮਨਦੀਪ ਸਿੰਘ ਜਿਹੜੇ ਸੈਫ ਗੇਮਾਂ ਦੇ ਰਿਕਾਰਡਰ ਨੇ, ਉਹਨਾਂ ਦੀ ਬੇਟੀ ਹਰਮਿਲਨ ਬੈਂਸ, ਜਿਹਨੇ ਵੀਹ ਸੌ ਤੇਈ ਦੀਆਂ ਏਸ਼ੀਅਨ ਖੇਡਾਂ ਦੇ ਵਿੱਚ ਦੋ ਸਿਲਵਰ ਮੈਡਲ ਜਿੱਤੇ ਸਨ, ਅੱਠ ਸੌ ਤੇ ਪੰਦਰਾਂ ਸੌ ਦਾ। ਇਹ ਰਿਕਾਰਡਰ ਪਰਿਵਾਰ ਦੀ ਦੇਣ ਹੈ ਇਸ ਕਾਲਜ। ਇਤਿਹਾਸਕਾਰ ਦੱਸਦੇ ਨੇ ਮਾਹਿਲਪੁਰ ਦੀ ਧਰਤੀ ਤੇ ਚੀਨੀ ਯਾਤਰੀ ਹਿਊਨ ਸਾਂਗ ਵੀ ਆਇਆ ਤੇ ਹਿਊਨ ਸਾਂਗ ਨੇ ਆਪਣੇ ਸਫ਼ਰਨਾਮੇ 'ਚ ਮਾਹਿਲਪੁਰ ਨੂੰ ਸ਼੍ਰੀ ਮਾਹਿਲ ਲਿਖਿਆ ਹੈ। ਸੋ ਇਹ ਇਤਿਹਾਸਕ ਧਰਤੀ, ਜਿਸ ਇਤਿਹਾਸਕ ਧਰਤੀ ਤੇ ਮੌਜੂਦ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ। ਇਸ ਕਾਲਜ ਨੇ ਜੀਵਨ ਦੇ ਹਰ ਖੇਤਰ ਨਾਲ ਸੰਬੰਧਿਤ ਸ਼ਾਨਦਾਰ ਪ੍ਰਾਪਤੀਆਂ ਕਰਨ ਵਾਲੇ ਵਿਦਿਆਰਥੀ ਪੈਦਾ ਕੀਤੇ ਨੇ। ਉਹਨਾਂ ਵਿਦਿਆਰਥੀਆਂ ਨੇ ਦੇਸ਼ ਵਿਦੇਸ਼ ਦੇ ਵਿੱਚ ਸ਼ਾਨਦਾਰ ਮੱਲਾਂ ਮਾਰ ਕੇ ਇਸ ਸੰਸਥਾ ਦੇ ਨਾਂ ਨੂੰ ਚਮਕਾਇਆ ਤੇ ਇਸ ਇਲਾਕੇ ਦੇ ਨਾਂ ਨੂੰ ਚਮਕਾਇਆ। ਜਦੋਂ ਸਾਹਿਤ ਦੀ ਗੱਲ ਕਰਦੇ ਹਾਂ ਤੇ ਸਾਹਿਤ ਦੇ ਸਿਤਾਰੇ ਪੰਜਾਬੀ ਟ੍ਰਿਬਿਊਨ ਦੇ ਸਾਬਕਾ ਸੰਪਾਦਕ ਸਰਦਾਰ ਗੁਲਜ਼ਾਰ ਸਿੰਘ ਸੰਧੂ ਇਸ ਸੰਸਥਾ ਦੇ ਵਿਦਿਆਰਥੀ ਰਹੇ ਨੇ। ਮਹਾਕਾਵਿ ਦੀ ਸਿਰਜਣਾ ਕਰਨ ਵਾਲੇ ਅਜਾਇਬ ਕਮਲ ਤੋਂ ਬਾਅਦ ਬਹੁਤ ਸਾਰੇ ਸ਼ਾਇਰ ਤੇ ਸਾਹਿਤਕਾਰ ਇਸ ਸੰਸਥਾ ਨੂੰ ਦਿੱਤੇ। ਜਦੋਂ ਫੁੱਟਬਾਲ ਦੀ ਗੱਲ ਕਰਦੇ ਹਾਂ ਤਾਂ ਸੈਂਕੜੇ ਪਲੇਅਰ ਇਸ ਗਰਾਊਂਡ 'ਚੋਂ ਤਿਆਰ ਹੋਏ, ਜਿਨ੍ਹਾਂ ਵਿੱਚੋਂ ਗੁਰਦੇਵ ਸਿੰਘ ਗਿੱਲ ਅਰਜਨ ਅਵਾਰਡੀ ਤੇ ਓਲੰਪੀਅਨ ਜਰਨੈਲ ਸਿੰਘ ਅਰਜਨ ਅਵਾਰਡੀ ਇਸ ਧਰਤੀ ਦੀ ਪੈਦਾਇਸ਼ ਨੇ ਤੇ ਹੋਰ ਅਨੇਕਾਂ ਫੁੱਟਬਾਲਰਾਂ ਦੀ ਗੱਲ ਕਰਨੀ ਹੋਵੇ ਤਾਂ ਬਹੁਤ ਲੰਬਾ ਸਮਾਂ ਚਾਹੀਦਾ ਹੈ।
ਜਿਵੇਂ ਕਿ ਤੁਸੀਂ ਜਾਣਦੇ ਹੀ ਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਕਾਲਜ ਮਾਹਿਲਪੁਰ ਉੱਨੀ ਸੌ ਛਿਆਲੀ ਤੋਂ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ, ਵਿੱਦਿਆ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾ ਰਿਹਾ ਹੈ। ਸਮੇਂ-ਸਮੇਂ ਤੇ ਵੱਖ-ਵੱਖ ਮੈਨੇਜਮੈਂਟਸ ਮੈਨੇਜਮੈਂਟਸ ਦੇ ਪ੍ਰੈਜ਼ੀਡੈਂਟ ਸਾਹਿਬ ਤੇ ਪ੍ਰਿੰਸੀਪਲ ਸਾਹਿਬਾਨਾਂ ਨੇ ਇਸ ਨੂੰ ਸਮੇਂ ਦੀ ਲੋੜ ਦੇ ਅਨੁਸਾਰ ਨਵੀਆਂ ਦਿਸ਼ਾਵਾਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਨਵੇਂ-ਨਵੇਂ ਕੋਰਸਸ ਖੋਲ੍ਹੇ ਗਏ ਆ ਤੇ ਇਹ ਸੇਵਾ ਦਾ ਮੌਕਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਨੂੰ ਵੀ ਮਿਲਿਆ ਤੇ ਮੈਂ ਵੀ ਇਹੀ ਕੋਸ਼ਿਸ਼ ਕੀਤੀ ਹੈ ਕਿ ਸਮੇਂ ਦੀ ਮੰਗ ਨੂੰ ਰੱਖ ਕੇ, ਬੱਚਿਆਂ ਦੀਆਂ ਲੋਕਲ ਏਰੀਏ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਆਪਾਂ ਇਹਦੇ ਵਿੱਚ ਨਵੇਂ ਤੋਂ ਨਵੇਂ ਕੋਰਸ, ਨਵੀਆਂ ਨਵੀਆਂ ਐਕਟੀਵਿਟੀ ਦਾ ਐਡੀਸ਼ਨ ਸਮੇਂ-ਸਮੇਂ ਕਰਦੇ ਰਹਿੰਦੇ ਹਾਂ। ਪਿਛਲੇ ਸਾਲ ਤੋਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਜੋ ਇੰਪਲੀਮੈਂਟ ਹੋਈ ਹੈ, ਉਸ ਨੂੰ ਕਾਲਜ ਦੇ ਵਿੱਚ ਇੰਪਲੀਮੈਂਟ ਕੀਤਾ ਗਿਆ, ਜਿਸ ਦੇ ਦੁਆਰਾ multi dimensional, multi faculty course ਜਿਹੜੇ ਹੈ ਉਹ ਕਾਲਜ ਵਿੱਚ ਸ਼ੁਰੂ ਕੀਤੇ ਗਏ ਹੈ। Value added, skill oriented course ਜਿਹੜੇ ਆ ਸਿਸਟਮ ਦੇ ਵਿੱਚ ਸ਼ੁਰੂ ਕੀਤੇ ਗਏ ਹੈ। B C A ਬੱਚਿਆਂ ਦੀ ਡਿਮਾਂਡ ਦੇਖ ਕੇ B C A ਦੇ ਵਿੱਚ ਇੱਕ ਐਡੀਸ਼ਨ ਹੋਰ ਯੂਨਿਟ ਦਾ ਵਾਧਾ ਕੀਤਾ ਗਿਆ, B B A add ਕੀਤੀ ਗਈ ਹੈ ਤੇ ਆਉਣ ਵਾਲੇ ਸਾਲ ਤੋਂ ਵੀ ਅਸੀਂ B S C M L T ਤੇ B B A honours ਦਾ ਜਿਹੜਾ ਕੋਰਸ ਹੈ ਉਹ ਸ਼ੁਰੂ ਕਰਨ ਜਾ ਰਹੇ ਹਾਂ। ਤੇ ਜਿਹੜੇ ਬੱਚੇ ਨੂੰ ਫੀਸ ਆਰਥਿਕ ਤੌਰ ਤੇ ਥੋੜ੍ਹੀ ਪਰੇਸ਼ਾਨੀ ਹੈ, ਕਾਲਜ ਦੇ ਵਿੱਚ ਵੱਖਰੀਆਂ ਵੱਖਰੀਆਂ ਸਕਾਲਰਸ਼ਿਪ ਸਕੀਮ ਦੇ ਤਹਿਤ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਤੇ ਇਸ ਸਾਲ ਅਸੀਂ ਥੋੜ੍ਹਾ ਜਿਹਾ ਹੋਰ ਵੀ ਸਕਾਲਰਸ਼ਿਪ ਅਮਾਊਂਟ ਦੇ ਵਿੱਚ ਵਾਧਾ ਕੀਤਾ ਗਿਆ ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹਨਾਂ ਦੀ ਆਰਥਿਕਤਾ ਨੂੰ ਉਹਨਾਂ ਨੂੰ ਆਰਥਿਕ ਸਹਾਇਤਾ ਦਿੱਤੀ ਜਾ ਸਕੇ। ਤੇ ਸਪੋਰਟਸ ਐਕਟੀਵਿਟੀ ਵਿੱਚ ਵਾਧਾ ਕੀਤਾ ਗਿਆ, ਕਲਚਰਲ ਐਕਟੀਵਿਟੀ ਦੇ ਵਿੱਚ ਵਾਧਾ ਕੀਤਾ ਗਿਆ। ਜਿਹੜੀ ਫੁੱਟਬਾਲ ਸਾਡੇ ਇਲਾਕੇ ਦੀ ਖੇਡ ਹੈ, ਕਾਲਜ ਦਾ ਇੱਕ ਕਲਚਰ ਹੈ ਤੇ ਫੁੱਟਬਾਲ ਨੂੰ ਵੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਨਵੀਆਂ ਲੀਹਾਂ ਦੇ ਉੱਤੇ ਲਿਆ ਕੇ ਨਵੀਆਂ ਟੈਕਨੀਕਸ, ਗਰਾਊਂਡਸ ਦੀ ਮੇਨਟੇਨੈਂਸ ਨੂੰ ਅਸੀਂ ਵਾਧਾ ਕਰਕੇ ਇਸ ਖੇਡਾ ਖੇਡ ਨੂੰ ਵੀ ਅਸੀਂ ਚਾਹੁੰਦੇ ਹਾਂ ਕਿ ਹੋਰ ਮਹੱਤਵਪੂਰਨ ਢੰਗ ਦੇ ਨਾਲ ਇਸ ਨੂੰ ਖਿਡਾਇਆ ਜਾਵੇ, ਬੱਚਿਆਂ ਨੂੰ ਟ੍ਰੇਨ ਕੀਤਾ ਜਾਵੇ ਤਾਂ ਕਿ ਸਪੋਰਟਸ ਦੇ ਵਿੱਚੋਂ ਵੀ ਵੱਧ ਤੋਂ ਵੱਧ ਬੱਚੇ ਜਿਹੜੇ ਹੈਗੇ ਆ ਉਹ ਡਿਫਰੈਂਟ ਕਲੱਬਸ ਦੇ ਵਿੱਚ ਜਾ ਕੇ ਆਪਣੀ ਇੰਪਲੋਇਮੈਂਟ ਲੈ ਸਕਣ। ਤੇ ਮੇਨ ਮੋਟਿਵ ਸਾਡਾ ਇਹੀ ਹੈ, ਜੋ ਮਹੱਤਵਪੂਰਨ ਵਿਜ਼ਨ ਤੇ ਮਿਸ਼ਨ ਸਾਡੇ ਸੰਤ ਮਹਾਰਾਜ ਜੀ ਨੇ, ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰੀ, ਸਾਡੇ ਬਾਨੀ ਪ੍ਰਿੰਸੀਪਲ ਸਾਹਿਬ ਪ੍ਰਿੰਸੀਪਲ ਹਰਭਜਨ ਸਿੰਘ ਜੀ ਨੇ ਜਾਂ ਸਾਡੇ ਇਲਾਕੇ ਦੇ ਮੋਹਤਬਰ ਸੱਜਣਾਂ ਨੇ ਜੋ ਲਿਆ ਸੀ ਉੱਨੀ ਸੌ ਛਿਆਲੀ ਦੇ ਵਿੱਚ ਕਿ ਆਪਾਂ ਇਸ ਇਲਾਕੇ ਦੇ ਗਰੀਬ ਪਛੜੇ ਏਰੀਏ ਦੇ ਵਿੱਚ ਵਿੱਦਿਆ ਦਾ ਚਾਨਣ ਜਿਹੜਾ ਉਹ ਫੈਲਾਉਣਾ, ਉਸ ਹੀ ਵਿਜ਼ਨ ਤੇ ਮਿਸ਼ਨ ਨੂੰ ਅਸੀਂ ਅੱਗੇ ਵਧਾ ਰਹੇ ਹਾਂ। ਨਵੀਆਂ ਇੰਸਟੀਟਿਊਸ਼ਨਾਂ ਸਾਡੇ ਇਲਾਕੇ 'ਚ ਬਹੁਤ ਖੁੱਲ੍ਹਦੀਆਂ ਪਈਆਂ, ਪਰ ਉਹ ਸਾਰੀਆਂ ਕਮਰਸ਼ੀਅਲ ਬੇਸਡ ਖੁੱਲ੍ਹਦੀਆਂ ਪਈਆਂ, ਜਿਹਨਾਂ ਦੇ ਨਾਲ ਸੋਸ਼ਲ ਵੈਲਿਊ ਐਜੂਕੇਸ਼ਨ ਨੂੰ ਬਹੁਤ ਮਾੜਾ ਅਸਰ ਪਿਆ। ਪਰੰਤੂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਦੁਸ਼ਵਾਰੀਆਂ ਤੋਂ ਬਚੇ ਰਹੀਏ। ਜੋ ਵੈਲਿਊ ਸਿਸਟਮ ਕਾਲਜ ਵਿੱਚ ਸਾਡੇ ਪੁਰਖਿਆਂ ਨੇ ਸ਼ੁਰੂ ਕੀਤਾ, ਅਸੀਂ ਉਸ ਨੂੰ ਕੰਟੀਨਿਊ ਕਰਨਾ, ਉਸ ਦੀ ਲਗਾਤਾਰਤਾ ਦੇ ਵਿੱਚ ਵਿੱਦਿਆ ਨੂੰ ਫੈਲਾਉਣ ਦਾ ਯਤਨ ਕਰ ਰਹੇ ਹਾਂ। ਤੇ ਮੈਂ ਵਿਦਿਆਰਥੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਕਾਲਜ ਦੇ ਵਿੱਚ ਜਿਹੜੀ ਸਾਰੀ ਫੈਕਲਟੀ ਹੈ, ਐਜ਼ ਪਰ ਯੂਜੀਸੀ ਨੋਰਮਸ ਭਰਤੀ ਕੀਤੀ ਜਾਂਦੀ ਹੈ, ਯੂਨੀਵਰਸਿਟੀ ਦੇ ਨੋਰਮਸ ਫੋਲੋ ਕੀਤੇ ਜਾਂਦੇ ਆ। ਪੰਜਾਬ ਯੂਨੀਵਰਸਿਟੀ ਨਾਲ ਸਾਡੀ ਐਫੀਲੀਏਸ਼ਨ ਅਤੇ ਸਾਰਾ ਕੋਰਸਿਸ, ਸਾਰੀਆਂ ਐਗਜ਼ਾਮੀਨੇਸ਼ਨ ਪੰਜਾਬ ਯੂਨੀਵਰਸਿਟੀ ਦੀ ਦੇਖ ਰੇਖ ਦੇ ਵਿੱਚ ਕਰਵਾਈਆਂ ਜਾਂਦੀਆਂ। ਤੇ ਮੈਂ ਇਹੀ ਬੇਨਤੀ ਕਰੂੰਗਾ ਵਿਦਿਆਰਥੀਆਂ ਨੂੰ ਕਿ ਇਸ ਸੰਸਥਾ ਦਾ ਵੱਧ ਤੋਂ ਵੱਧ ਲਾਭ ਲੈ ਕੇ ਆਪਣੇ ਜੀਵਨ ਨੂੰ ਸਫਲ ਬਣਾਓ। ਇਹੀ ਸੰਸਥਾ ਦਾ ਮਨੋਰਥ ਹੈ, ਇਹੀ ਸਾਡਾ ਉਦੇਸ਼ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।